ਚਲੋ ਅਸੀਂ ਤਾਂ ਕਿਸਾਨਾਂ ਨਾਲ ਆ ਜੀ, ਬ- ਉਹਨਾਂ ਨੇ ਕਾਲ ਕਰੀ ਆ, ਅਸੀਂ ਬਾਜ਼ਾਰ ਬੰਦ ਕਰੀ ਬੈਠੇ ਆ।
ਇਹ ਤਾਂ ਬੰਦ ਹੈ ਜੀ ਬਸ। ਭਾਈਚਾਰਾ
ਤੇ ਤਕਰੀਬਨ ਤਕਰੀਬਨ ਹੁਣ ਸਾਰਾ ਕੁਝ ਬੰਦ ਨਜ਼ਰ ਆ ਰਿਹਾ। ਦੇਖ ਲੋਕ ਆਪੋ ਆਪਣੀ ਦੁਕਾਨਾਂ ਦੇ ਬਾਹਰ ਜਿੰਦੇ ਲਾ ਕੇ ਬੈਠੇ ਨੇ, ਕਿਉਂਕਿ
ਭਾਈਚਾਰੇ ਕਰਕੇ ਸਾਰੇ ਬੰਦ ਹੈ ਜੀ। ਸਾਡਾ ਸਭ ਨਾਲ ਭਾਈਚਾਰਾ ਕਿਸਾਨਾਂ ਨਾਲ ਜੀ। ਬੈਰੀਅਰ ਖੁੱਲ ਜੇ, ਤਿੰਨ ਦਿਨ ਹੋ ਗਏ ਫਰੂਟ ਨਹੀਂ ਆ ਰਿਹਾ, ਸਬਜ਼ੀ ਨਹੀਂ ਆ ਰਹੀ ਬਾਜ਼ਾਰਾਂ 'ਚ।
ਗੌਰਮੈਂਟ ਨੂੰ ਮੰਨ ਲੈਣੀਆਂ ਚਾਹੀਦੀਆਂ ਜੋ ਵੀ ਹੈ ਜਾਇਜ਼।
ਕੱਲ੍ਹ ਜਿਹੜਾ ਰੇਲਾਂ ਬੰਦ ਕੀਤੀਆਂ ਗਈਆਂ ਸੀ ਤੇ ਅੱਜ ਚੱਕਾ ਵੀ ਹੁਣ ਇਸ ਤੋਂ ਬਾਅਦ ਜਾਮ ਹੋਣ ਵਾਲਾ ਹੈ, ਕਿਉਂਕਿ ਪ੍ਰਾਈਵੇਟ ਤੇ ਸਰਕਾਰੀ ਬੱਸਾਂ ਸਾਰੀਆਂ ਬੰਦ ਹੋਣੀਆਂ ਨੇ। ਤਾਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਬਾਜ਼ਾਰ ਜਿਹੜੇ ਬੰਦ ਹੋਏ ਨੇ। ਹਾਲਾਂਕਿ ਗਿਆਰਾਂ ਵਜੇ ਦਾ ਟਾਈਮ ਸੀ ਤੇ ਗਿਆਰਾਂ ਵਜੇ ਤੋਂ ਬੰਦ ਕਰਾਉਣੇ ਸ਼ੁਰੂ ਹੋਏ ਤੇ ਉਸ ਤੋਂ ਬਾਅਦ ਜਿਹੜਾ ਦੇਖ ਸਕਦੇ ਹੋ ਤਕਰੀਬਨ ਤਕਰੀਬਨ ਹੁਣ ਸਾਰਾ ਕੁਝ ਬੰਦ ਨਜ਼ਰ ਆ ਰਿਹਾ। ਦੇਖ ਸਕਦੇ ਹੋ ਤੁਸੀਂ ਸ਼ਟਰ ਜਿਹੜੇ ਆ ਦੁਕਾਨਾਂ ਦੇ ਬੰਦ ਨੇ ਔਰ ਚਾਰ ਵਜੇ ਤੱਕ ਇਹ ਬੰਦ ਦੀ ਕਾਲ ਹੈ, ਕਿਉਂਕਿ ਕਿਸਾਨ ਜਿਸ ਹਿਸਾਬ ਦੇ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿਸਾਨ ਦੇ ਕਿਸਾਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਦਿੱਲੀ ਹਰਿਆਣਾ ਜਿਹੜੀ ਹੱਦ ਹੈਗੀ ਪੰਜਾਬ ਦੀ, ਤਾਂ ਉੱਥੇ ਜਿਹੜਾ ਬੈਠੇ ਨੇ ਕਿਸਾਨ ਤਾਂ ਵੱਡੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ। ਮੈਂ ਕਹੂੰਗਾ ਇੱਕ ਵਾਰ ਪੂਰੇ ਬਾਜ਼ਾਰ ਦੀ ਤਸਵੀਰ ਦਿਖਾਈ ਜਾਵੇ, ਜਿਹੜਾ ਸ਼ਟਰ ਬੰਦ ਨੇ ਦੁਕਾਨਾਂ ਦੇ, ਕਿਉਂਕਿ ਰਾਤ ਦੇਰ ਰਾਤ ਤੱਕ ਮੀਟਿੰਗ ਚੱਲੀ ਹੈ, ਪਰ ਦੇਰ ਰਾਤ ਤੱਕ ਜਿਹੜੀ ਮੀਟਿੰਗ ਚੱਲੀ ਉਸ ਦੇ ਵਿੱਚ ਵੀ ਕੋਈ ਬਹੁਤਾ ਜਿਹੜਾ ਫਾਇਦਾ ਕਿਸਾਨਾਂ ਨੂੰ ਹੁੰਦਾ ਹੋਇਆ ਨਜ਼ਰ ਨਹੀਂ ਆਇਆ, ਕਿਉਂਕਿ ਖਾਸ ਕਰਕੇ ਜਿਹੜਾ ਪੇਚ ਫਸਿਆ ਐਮਐਸਪੀ ਨੂੰ ਲੈ ਕੇ, ਐਮਐਸਪੀ ਨੂੰ ਲੈ ਕੇ ਇੱਕ ਵੱਡਾ ਪੇਚ ਫਸਿਆ ਜਿਸ ਦੇ ਉੱਪਰ ਬਹਿਸ ਵੀ ਹੋਈ। ਪਰ ਉਸ ਤੋਂ ਬਾਅਦ ਜਿਹੜਾ ਐਤਵਾਰ ਦਾ ਫੇਰ ਦਿਨ ਮਿੱਥ ਲਿਆ ਗਿਆ ਕਿ ਐਤਵਾਰ ਨੂੰ ਇੱਕ ਅਗਲੀ ਹੋਰ ਮੀਟਿੰਗ ਹੋਣੀ ਹੈ। ਪਰ ਇੱਕ ਵਾਰ ਤੁਸੀਂ ਦੇਖ ਸਕਦੇ ਹੋ ਬੰਦ ਜਿਹੜਾ ਪੂਰਨ ਤੌਰ ਤੇ ਹੁੰਗਾਰਾ ਮਿਲਿਆ ਕਿਸਾਨਾਂ ਦੀ ਇਸ ਕਾਲ ਨੂੰ। ਤਾਂ ਦੇਖ ਸਕਦੇ ਹੋ ਅੱਜ ਕੱਲ੍ਹ ਜਿਹੜਾ ਰੇਲਾਂ ਬੰਦ ਕੀਤੀਆਂ ਗਈਆਂ ਸੀ ਤੇ ਅੱਜ ਚੱਕਾ ਵੀ ਹੁਣ ਇਸ ਤੋਂ ਬਾਅਦ ਜਾਮ ਹੋਣ ਵਾਲਾ ਹੈ, ਕਿਉਂਕਿ ਪ੍ਰਾਈਵੇਟ ਤੇ ਸਰਕਾਰੀ ਬੱਸਾਂ ਸਾਰੀਆਂ ਬੰਦ ਹੋਣੀਆਂ ਨੇ। ਤੇ ਇਸ ਤੋਂ ਬਾਅਦ ਆ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰ ਸਾਹਮਣੇ ਆ ਰਹੀ ਹੈ, ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਨੇ ਬਨੂੜ ਦੀਆਂ। ਬਨੂੜ ਦਾ ਬਾਜ਼ਾਰ ਜਿਹੜਾ ਸਾਰਾ ਬੰਦ ਆ, ਲੋਕ ਆਪੋ ਆਪਣੀ ਦੁਕਾਨਾਂ ਦੇ ਬਾਹਰ ਜਿੰਦੇ ਲਾ ਕੇ ਬੈਠੇ ਨੇ, ਕਿਉਂਕਿ ਚਾਰ ਵਜੇ ਤੱਕ ਇਹ ਬੰਦ ਹੈ ਤੇ ਉਸ ਤੋਂ ਬਾਅਦ ਚਾਰ ਵਜੇ ਤੋਂ ਬਾਅਦ ਪੂਰਨ ਤੌਰ ਤੇ ਖੁੱਲ੍ਹ ਜਾਏਗਾ। ਤੁਸੀਂ ਦੇਖ ਸਕਦੇ ਹੋ ਦੁਕਾਨਦਾਰ ਵੀ ਵੱਡੀ ਗਿਣਤੀ ਦੇ ਵਿੱਚ ਬੈਠੇ ਨੇ ਤੇ ਗੱਲਬਾਤ ਵੀ ਜਿਹੜਾ ਦੁਕਾਨਦਾਰਾਂ ਦੇ ਨਾਲ ਜ਼ਰੂਰ ਕਰਾਂਗੇ। ਪਰ ਇੱਕ ਵਾਰ ਤੁਸੀਂ ਦੇਖ ਸਕਦੇ ਹੋ ਸ਼ਟਰ ਬੰਦ ਨੇ ਤੇ ਚਾਰ ਵਜੇ ਤੱਕ ਦੀ ਇਹ ਕਾਲ ਹੈ। ਬਾਈ ਜੀ, ਚਾਰ ਵਜੇ ਤੱਕ ਬੰਦ ਦੀ ਕਾਲ ਦਿੱਤੀ ਗਈ ਹੈ। ਇੱਕ ਪਾਸੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਬੈਠੇ ਨੇ ਤੇ ਅੱਜ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਹਾਰਟ ਅਟੈਕ ਦੇ ਨਾਲ।
ਹਾਂਜੀ ਹਾਂ, ਪਤਾ ਲੱਗਿਆ ਜੀ ਹੁਣ ਵੀ ਉੱਥੇ ਕਹਿੰਦੇ ਨਹੀਂ ਹਾਰਟ ਅਟੈਕ ਹੋਇਆ, ਕੋਈ ਕਹਿੰਦਾ ਜ਼ਖਮੀ ਹੋਇਆ ਲੱਗੇ
ਨਹੀਂ, ਹਾਰਟ ਅਟੈਕ ਨਾਲ ਹੋਈ ਹੈ।
ਉਹ ਫਿਰ ਕੋਈ ਖਤਰਾ ਨਹੀਂ ਫਿਰ ਤਾਂ।
ਹਾਂ। ਚਲੋ ਅਸੀਂ ਤਾਂ ਕਿਸਾਨਾਂ ਨਾਲ ਆ ਜੀ, ਬ- ਉਹਨਾਂ ਨੇ ਕਾਲ ਕਰੀ ਆ, ਅਸੀਂ ਬਾਜ਼ਾਰ ਬੰਦ ਕਰੀ ਬੈਠੇ ਆ।
ਅਸੀਂ ਤਾਂ ਬੰਦ ਹੈ ਜੀ ਬਸ। ਭਾਈਚਾਰਾ ਭਾਈਚਾਰੇ ਕਰਕੇ ਸਾਰੇ ਬੰਦ ਹੈ ਜੀ।
ਹਾਂ ਹਮਾਰਾ ਹਾਂ
ਸਾਡਾ ਸਭ ਨਾਲ ਭਾਈਚਾਰਾ ਕਿਸਾਨਾਂ ਨਾਲ ਜੀ।
ਕਿਸਾਨਾਂ ਦੇ ਨਾਲ
ਰਾਤ ਵੀ ਤਿੰਨ ਸਾਢੇ ਤਿੰਨ ਵਜੇ ਤੱਕ ਮੀਟਿੰਗ ਚੱਲੀ ਹੈ, ਸਵੇਰ ਦੇ ਰਾਤ ਤਿੰਨ ਵਜੇ ਤੱਕ, ਪਰ ਉਹਦੇ ਵਿੱਚ ਵੀ ਐਮਐਸਪੀ ਨੂੰ ਲੈ ਕੇ ਜਿਹੜੀ ਹੈ ਗੱਲ ਸਹਿਮਤੀ ਨਹੀਂ ਬਣੀ। ਹੁਣ ਐਤਵਾਰ ਦਾ ਫੇਰ ਸੱਦਾ ਦਿੱਤਾ ਗਿਆ।
ਚਲੋ ਕੋਈ ਬਣ ਜੇ, ਫੈ- ਲੋਕਾਂ ਲੋਕ ਤਾਂ ਪਰੇਸ਼ਾਨ ਹੋ ਰਹੇ ਆ ਜੀ।
ਲੋਕ ਤਾਂ ਚਾਹੁੰਦੇ ਆ ਵੀ ਸਮਝੌਤਾ ਹੋ ਜਾਵੇ, ਚਲੋ ਦੋਹੇ ਪਾਸੇ ਦੇ ਕੰਮ ਹੋਵੇ।
ਬੈਰੀਅਰ ਖੁੱਲ ਜੇ, ਤਿੰਨ ਦਿਨ ਹੋ ਗਏ ਫਰੂਟ ਨਹੀਂ ਆ ਰਿਹਾ, ਸਬਜ਼ੀ ਨਹੀਂ ਆ ਰਹੀ ਬਾਜ਼ਾਰਾਂ 'ਚ।
ਇਹ ਤਾਂ ਖੁੱਲ੍ਹਣਾ ਚਾਹੀਦਾ ਜੀ।
ਸਾਰਾ ਆਵਾਜਾਈ ਵੀ ਜਿਹੜੀ ਹੈ ਬੰਦ, ਰੇਲਾਂ ਬੰਦ ਸੀ ਕੱਲ੍ਹ,
ਹਾਂਜੀ ਹਾਂ, ਇਹ ਖੁੱਲ੍ਹਣੀ ਚਾਹੀਦੀ ਹੈ, ਲੋਕ ਬੜੇ ਪਰੇਸ਼ਾਨ ਹੋ ਰਹੇ ਹੈ।
ਕਿਉਂਕਿ ਦੁਕਾਨਦਾਰੀ ਚੱਲੂਗੀ ਤਾਂ ਹੀ ਫਿਰ ਜਿਹੜਾ ਘਰ ਚੱਲੂਗਾ ਕਿਸੇ ਦਾ, ਘਰ ਦੇ ਵਿੱਚ ਜਿਹੜਾ ਸਮਾਨ ਉਹਨਾਂ ਦੁਕਾਨਾਂ ਤੇ ਹੀ ਆਉਣਾ ਹੈਗਾ।
ਸਹੀ ਸਹੀ ਗੱਲ ਹੈ ਜੀ, ਹਾਂ।
ਪਰ ਉਹ ਵੀ ਇਨਕਾ ਵੀ ਮਸਲਾ ਹੱਲ ਹੋਣਾ ਚਾਹੀਏ ਨਹੀਂ, ਕਿਸਾਨਾਂ ਨਾਲ ਵੀ ਇਹਨਾਂ ਦਾ ਰੋਜ਼ਗਾਰ ਵੀ ਆਪਣਾ ਬੰਦ ਕਰਦੇ ਆ, ਹੋਰ ਗੌਰਮੈਂਟ ਨੂੰ ਮੰਨ ਲੈਣੀਆਂ ਚਾਹੀਦੀਆਂ ਜੋ ਵੀ ਹੈ ਜਾਇਜ਼ ਨਜਾਇਜ਼ ਮੰਗ ਜੋ ਵੀ ਹੈ ਉਹਨਾਂ ਨੂੰ ਕਰਨਾ ਚਾਹੀਦਾ।
ਹਾਂਜੀ ਹਾਂਜੀ ਹਾਂ, ਇਨਕਾ ਮਸਲਾ ਹੋਣਾ ਚਾਹੀਦਾ ਜੀ ਕਿਸਾਨਾਂ ਦਾ ਜੀ, ਮੰਗਣੀ ਚਾਹੀਦੀ ਜੀ ਇਹਨਾਂ ਨੂੰ, ਇਹਨੇ ਮੰਗਾਂ ਮੰਗਣੀਆਂ ਚਾਹੀਦੀਆਂ, ਪਰ ਲੋਕ ਪਰੇਸ਼ਾਨ ਨਾ ਹੋਣ ਜੀ, ਬਸ।
ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਬਨੂੜ ਦੇ ਅਸੀਂ ਬਾਜ਼ਾਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਸਾਰਾ ਕੁਝ ਜਿਹੜਾ ਬੰਦ ਹੈ, ਸ਼ਟਰ ਲੱਗੇ ਹੋਏ ਨੇ, ਦੁਕਾਨਦਾਰ ਘਰ ਦੇ ਬਾਹਰ ਬੈਠੇ ਔਰ ਸਾਰਿਆਂ ਦੇ ਇਹੀ ਗੱਲ ਕਹਿਣਾ ਕਿ ਭਾਈਚਾਰਾ ਕਾਇਮ ਰੱਖਣਾ ਜ਼ਰੂਰੀ ਹੈ। ਜਿਹੜਾ ਜੇ ਭਾਈਚਾਰਾ ਕਾਇਮ ਰਹੂਗਾ ਤਾਂ ਸਾਰਾ ਕੁਝ ਜਿਹੜਾ, ਕਿਉਂਕਿ ਸਾਂਝੀਵਾਲਤਾ ਬਹੁਤ ਜ਼ਰੂਰੀ ਹੈ ਕੋਈ ਵੀ ਮਸਲਾ ਹੋਵੇ। ਪਰ ਇੱਕ ਵਾਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਦੁਕਾਨਦਾਰਾਂ ਦੇ ਵੀ ਇਹੋ ਗੱਲ ਕਹਿਣੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਮੰਗਾਂ ਜਿਹੜੀਆਂ ਨੇ ਮਨਾਉਣ ਦੇ ਹੱਕ ਵਿੱਚ ਆ ਕਿ ਮੰਗਾਂ ਮਨਾਈਆਂ ਜਾਣ, ਮੰਨ ਲੈਣ ਮੰਗਾਂ ਕਿਸਾਨ ਦੀਆਂ ਸਰਕਾਰ, ਤੇ ਉਸ ਤੋਂ ਬਾਅਦ ਜਿਹੜਾ ਸਭ ਕੁਝ ਸਹੀ ਹੋ ਜਾਊਗਾ। ਤੇ ਦੇਖ ਸਕਦੇ ਹੋ ਸਾਹਮਣੇ ਵੀ ਜਿਹੜਾ ਸਾਰਾ ਬਾਜ਼ਾਰ ਮੈਂ ਕਹੂੰਗਾ ਦਿਖਾਇਆ ਜਾਵੇ ਇੱਕ ਵਾਰ, ਜਿੱਥੋਂ ਜਿੱਥੋਂ ਤੱਕ ਦੇਖ ਸਕਦੇ ਹੋ ਨਿਗਾਹ ਜਾਂਦੀ ਹੈ, ਸਾਰੀਆਂ ਦੁਕਾਨਾਂ ਬੰਦ ਨੇ, ਸ਼ਟਰ ਲੱਗੇ ਹੋਏ ਨੇ ਦੁਕਾਨਾਂ ਨੂੰ, ਬਾਹਰ ਜਿਹੜੇ ਬੋਰਡ ਵਗੈਰਾ ਉਹਨਾਂ ਦੇ ਪਏ ਨੇ ਉਹ ਜ਼ਰੂਰ ਪਏ ਨੇ, ਪਰ ਦੁਕਾਨਾਂ ਪੂਰਨ ਤੌਰ ਤੇ ਬੰਦ ਨੇ ਕਿਉਂਕਿ ਚਾਰ ਵਜੇ ਤੱਕ ਇਹ ਬੰਦ ਰਹਿਣੀਆਂ ਨੇ। ਆਹ ਦੇਖ ਸਕਦੇ ਹੋ ਖੱਬੇ ਪਾਸੇ ਵੀ ਮੈਂ ਕਹੂੰਗਾ ਦਿਖਾਇਆ ਜਾਵੇ, ਜਿਸ ਹਿਸਾਬ ਦੇ ਨਾਲ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਤੇ ਉਸ ਦੇ ਉੱਪਰ ਸਾਰੇ ਜਿਹੜੇ ਆ ਦੁਕਾਨਦਾਰ ਖਰੇ ਉਤਰਦੇ ਹੋਏ ਨਜ਼ਰ ਆ ਰਹੇ। ਤਾਂ ਦੁਕਾਨਦਾਰਾਂ ਦਾ ਵੀ ਇਹ ਕਹਿਣਾ ਕਿ ਭਾਈਚਾਰਾ ਕਾਇਮ ਰਹਿਣਾ ਚਾਹੀਦਾ। ਉਹ ਕਹਿੰਦੇ ਕਿ ਹਿੰਦੂ ਪੰਜਾਬ ਦਾ ਜਿਹੜਾ ਭਾਈਚਾਰਾ ਹੈਗਾ ਉਹ ਬਿਲਕੁਲ ਕਾਇਮ ਰਹਿਣਾ ਚਾਹੀਦਾ ਤੇ ਨਾਲ ਹੀ ਜੇ ਦੁਕਾਨਾਂ ਖੁੱਲਣਗੀਆਂ ਤਾਂ ਘਰ ਚੱਲੇਗਾ, ਜੇ ਦੁਕਾਨਾਂ ਹੀ ਬੰਦ ਨੇ ਤਾਂ ਘਰ ਵੀ ਜਿਹੜਾ ਰਾਸ਼ਨ ਪਾਣੀ ਕਿੱਥੋਂ ਆਊਗਾ। ਆਹ ਫਰੂਟ ਦੀਆਂ ਦੁਕਾਨਾਂ ਦੇਖ ਸਕਦੇ ਹੋ, ਮੈਂ ਕਹੂੰਗਾ ਕਿ ਇੱਕ ਵਾਰ ਜ਼ਰੂਰ ਦਿਖਾਏ ਜਾਣ, ਸਾਰੀਆਂ ਫਰੂਟ ਦੀਆਂ ਦੁਕਾਨਾਂ ਨੇ ਇੱਥੇ ਜਿਹੜਾ ਫਰੂਟ ਪਿਆ ਹੁੰਦਾ, ਜੂਸ ਦੀਆਂ ਦੁਕਾਨਾਂ ਨੇ, ਦੇਖ ਸਕਦੇ ਹੋ ਸਾਰਾ ਕੁਝ ਬੰਦ ਹੈ। ਦੇਖ ਸਕਦੇ ਹੋ ਕਿਵੇਂ ਢੱਕਿਆ ਹੋਇਆ ਬੋਰੀਆਂ ਦੇ ਨਾਲ, ਗੱਟਿਆਂ ਦੇ ਨਾਲ ਸਭ ਕੁਝ ਢੱਕਿਆ ਹੋਇਆ। ਤਾਂ ਪਿੱਛੇ ਵੀ ਵਿਕਰਮ ਮੈਂ ਕਹੂੰਗਾ ਦਿਖਾਇਆ ਜਾਵੇ, ਸਾਰਾ ਕੁਝ ਜਿਹੜਾ ਬੰਦ ਹੈਗਾ, ਜਿੱਥੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਊਗੀ ਆਹ ਦੇਖ ਸਕਦੇ ਹੋ ਜੂਸ ਭੰਡਾਰਾ ਵੀ ਇਹ ਵੀ ਬੰਦ ਹੈਗਾ। ਤਾਂ ਇੱਕ ਚੰਗਾ ਹੁੰਗਾਰਾ ਜਿਹੜਾ ਮਿਲਿਆ ਹੈਗਾ ਕਿਸਾਨਾਂ ਨੂੰ ਤੇ ਸਾਰੇ ਲੋਕ ਕਿਸਾਨਾਂ ਦੇ ਨਾਲ ਨੇ। ਲੋਕਾਂ ਦਾ ਕਹਿਣਾ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਜਾਣ। ਤੇ ਹੁਣ ਐਤਵਾਰ ਦੀ ਜਿਹੜੀ ਮੀਟਿੰਗ ਹੋਣੀ ਆ, ਸਾਰਿਆਂ ਦੀ ਨਿਗਾਹ ਉਸ ਦੇ ਉੱਪਰ ਟਿਕੀ ਆ। ਪਰ ਦੇਖ ਸਕਦੇ ਹੋ ਤੁਸੀਂ ਇਹ ਸਾਰੀਆਂ ਦੁਕਾਨਾਂ, ਆਹ ਸਟਾਲਸ ਜਿਹੜੀਆਂ ਨੇ ਦੇਖ ਸਕਦੇ ਹੋ ਇਹ ਵੀ ਬੰਦ ਨੇ, ਆਪੋ ਆਪਣੇ ਸਟਾਲਾਂ ਨੂੰ ਜਿਹੜੀਆਂ ਪੱਲੀਆਂ ਦੇ ਨਾਲ ਢੱਕ ਕੇ ਸਾਰੇ ਚਲੇ ਗਏ ਨੇ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਹੜਾ ਆ ਐਡਾ ਵੱਡਾ ਸ਼ੋਰੂਮ ਹੈ ਇਹ ਵੀ ਸਾਰਾ ਬੰਦ ਹੈਗਾ। ਤਾਂ ਪੂਰਨ ਕਾਲ ਜਿਹੜੀ ਹੈ ਕਿਸਾਨਾਂ ਦੀ ਮੰਨ ਲਈ ਗਈ ਹੈ ਤੇ ਦੁਕਾਨਦਾਰ ਪੂਰੀ ਸਹਿਮਤੀ ਦੇ ਨਾਲ ਜਿਹੜਾ ਕਿਸਾਨਾਂ ਦੇ ਨਾਲ ਆ ਕੇ ਖੜੇ ਨੇ। ਤਾਂ ਸਾਰਿਆਂ ਦਾ ਇੱਕੋ ਗੱਲ ਕਹਿਣੀ ਹੈ ਕਿ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨੇ, ਕਿਉਂਕਿ ਜੇ ਮੰਗਾਂ ਮੰਨੇਗੀ ਤਾਂ ਹੀ ਕਿਸਾਨ ਖੁਸ਼ ਹੋਣਗੇ ਤੇ ਤਾਂ ਹੀ ਜਿਹੜਾ ਫਿਰ ਕਾਰੋਬਾਰ ਚੱਲ ਸਕੇਗਾ, ਵਪਾਰ ਚੱਲ ਸਕੇਗਾ। ਕੈਮਰਾ ਪਰਸਨ ਵਿਕਰਮ ਦੇ ਨਾਲ ਮਨਦੀਪ ਜੋਤ, ਬਨੂੜ।